ਮੈਂ ਸੰਦੀਪ ਮਹਾਜਨ, ਸਮਾਜ ਸੇਵਕ ਅਤੇ ਆਰਟੀਆਈ ਕਾਰਜਕਰਤਾ, ਬੇਨਤੀ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੋ ਰਹੀਆਂ ਨਜਾਇਜ਼ ਉਸਾਰੀਆਂ ਬਾਰੇ, ਜੋ ਕਿ ਕਾਫੀ ਸਮੇਂ ਤੋਂ ਅਸੀਂ ਨਗਰ ਨਿਗਮ ਅੰਮ੍ਰਿਤਸਰ ਦੇ MTP ਵਿਭਾਗ ਦੇ ਵਿੱਚ, ਲੋਕਲ ਬਾਡੀ ਚੰਡੀਗੜ੍ਹ ਦੇ ਵਿੱਚ ਅਸੀਂ ਕਈ ਵਾਰ ਐਪਲੀਕੇਸ਼ਨਾਂ ਦੇ ਦਿੱਤੀਆਂ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇੰਨੀਆਂ ਨਜਾਇਜ਼ ਉਸਾਰੀਆਂ ਹੋ ਰਹੀਆਂ ਨੇ ਔਰ ਨਜਾਇਜ਼ ਹੋਟਲ ਚੱਲ ਰਹੇ ਨੇ, ਜਿਹਦੇ ਨਾਲ ਅੰਮ੍ਰਿਤਸਰ ਸ਼ਹਿਰ ਦੀ ਅਰਥ ਵਿਵਸਥਾ, ਟਰੈਫਿਕ, ਇੰਨਾ ਕਿ ਤੰਗੀ ਪਰੇਸ਼ਾਨੀ ਲੋਕਾਂ ਨੂੰ ਆਉਂਦੀ ਆ, ਜਗ੍ਹਾ ਜਗ੍ਹਾ ਜਾਮ ਲੱਗੇ ਹੋਏ ਨੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਟਾਈਮ ਉਹ ਹਾਲਾਤ ਬਣ ਚੁੱਕੇ ਆ, ਚਾਹੇ ਕੋਈ ਵੀ ਸਰਕਾਰ ਆਵੇ, ਕਿਸੇ ਵੀ ਸਰਕਾਰ ਦੇ ਆਉਣ ਦੇ ਵਿੱਚ ਵੀ ਇਹ ਨਜਾਇਜ਼ ਉਸਾਰੀਆਂ, ਨਵੇਂ ਨਵੇਂ ਇਹ ਅਫਸਰ, ਇਹ ਮੰਤਰੀ ਜਿਹੜੇ ਨੇ ਆ ਕੇ ਬਿਆਨ ਕਰ ਦਿੰਦੇ ਜੀ ਅਸੀਂ ਆਪਣੇ ਇਲਾਕੇ ਦੇ ਵਿੱਚ ਕੋਈ ਨਜਾਇਜ਼ ਉਸਾਰੀਆਂ ਨਹੀਂ ਆਉਣ ਦੇਵਾਂਗੇ, ਪਰ ਇਹ ਨਜਾਇਜ਼ ਉਸਾਰੀਆਂ ਰੁਕਦੀਆਂ ਨਹੀਂ, ਕਿਉਂਕਿ ਇਹ ਜਿਹੜੇ ਭੂ ਮਾਫੀਆ ਲੋਕ ਨੇ, ਇਹ ਆਪਣਾ ਕਾਲਾ ਧਨ ਵਰਤ ਕੇ ਅਫਸਰਾਂ ਦੇ ਨਾਲ ਰਲ ਕੇ ਇਹ ਨਜਾਇਜ਼ ਉਸਾਰੀਆਂ ਧੜੱਲੇ ਨਾਲ ਕਰਵਾਈ ਕਰਵਾ ਰਹੇ ਨੇ। ਰਾਹੁਲ ਜੀ, ਮੈਂ ਤੁਹਾਨੂੰ ਉਹੀ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਇਹ ਇੱਕ ਖਾਨਾ ਪੂਰਤੀ ਖਾਨਾ ਪੂਰਤੀ ਜਿਹੜੀ ਕਰਦੇ ਨੇ, ਦੋ ਸੌ ਉਣਹੱਤਰ ਸੱਤਰ ਦਾ ਨੋਟਿਸ ਦੇ ਦੇ ਦਿੰਦੇ ਨੇ। ਦੇਖੋ ਜੀ, ਇਹ ਸਰਕਾਰ ਨੇ ਐਕਟ ਬਣਾਇਆ ਪੀਐਮਸੀ ਐਕਟ ਉੱਨੀ ਸੌ ਛਿਹੱਤਰ, ਠੀਕ ਹੈ ਜੀ, ਉਹਦੇ ਮੁਤੱਲਕ ਵੀ ਚੱਲ ਪਈ ਹੈ, ਅਸੀਂ ਕਾਨੂੰਨ ਦੇ ਮੁਤਾਬਕ ਚੱਲੀ ਪਈ ਹੈ। ਨੋਟਿਸ ਦੇ ਕੇ ਬਿਲਡਿੰਗ ਨੂੰ ਸੀਲ ਕਰਨ ਦਾ, ਡੈਮੋਲੇਸ਼ਨ ਕਰਨ ਦਾ ਅਧਿਕਾਰ ਬਹੱਤਰ ਘੰਟੇ ਦਾ ਸਮਾਂ ਹੁੰਦਾ, ਬਟ ਉਹ ਨੋਟਿਸ ਜਿਹੜੇ ਨੇ ਉਹ ਕਾਗਜ਼ਾਂ 'ਚ ਲੱਗੇ ਰਹਿ ਜਾਂਦੇ ਨੇ। ਜੇ ਡੈਮੋਲੇਸ਼ਨ ਕਰਨ ਜਾਂਦੇ ਨੇ, ਉਹ ਇੱਕ ਆਰਟੀਫਿਸ਼ੀਅਲ ਤੌਰ ਦੇ ਉੱਤੇ ਇੱਕ ਕੰਧ ਸੁੱਟ ਦਿੱਤੀ, ਪੰਜ ਲੈਂਟਰ ਪਵਾ ਦਿੱਤੇ, ਇੱਕ ਕੰਧ ਸੁੱਟ ਸੁੱਟ ਦਿੱਤੀ, ਕੋਈ ਬਾਥਰੂਮ ਢਾਹ ਦਿੱਤਾ, ਠੀਕ ਹੈ ਜੀ, ਉਹ ਅਸੀਂ ਡੈਮੋਲੇਸ਼ਨ ਕਰ ਦਿੱਤੇ, ਖਾਨਾ ਪੂਰਤੀ ਕਰ ਦਿੱਤੇ, ਅਖਬਾਰਾਂ 'ਚ ਨਾਂ ਆ ਗਿਆ ਜੀ ਕਿ ਠੀਕ ਹੈ ਜੀ, ਉਹਦੇ ਉੱਤੇ ਕਾਰਵਾਈ ਕਰ ਦਿੱਤੀ। ਬਟ ਦੋ ਦਿਨ, ਚਾਰ ਦਿਨ, ਪੰਜ ਦਿਨ ਬਾਅਦ ਫਿਰ ਸੈਟਿੰਗਾਂ ਹੋ ਜਾਂਦੀਆਂ ਨੇ, ਫਿਰ ਹੋਟਲ ਬਣਨੇ ਚਾਲੂ ਹੋ ਜਾਂਦੇ ਨੇ, ਬਣ ਕੇ ਤਿਆਰ ਵੀ ਹੋ ਜਾਂਦੇ, ਕਿਰਾਏ ਤੇ ਚੜ੍ਹ ਜਾਂਦੇ, ਵਿਕ ਵੀ ਜਾਂਦੇ ਨੇ, ਠੀਕ ਹੈ। ਇਹ ਸਾਰਾ ਕੁਝ ਮਿਲੀ ਭੁਗਤ ਨਾਲ ਚੱਲ ਰਿਹਾ। ਅੰਮ੍ਰਿਤਸਰ ਨਗਰ ਨਿਗਮ ਦੀ ਜਿਹੜੀ ਅਫਸਰਸ਼ਾਹੀ ਹੈ, ਹੈਂ ਵੱਡੇ ਪੱਧਰ ਦੇ ਉੱਤੇ ਇਸ ਇਹ ਕੰਮ ਚੱਲ ਰਿਹਾ ਭੂ ਮਾਫੀਆ ਲੋਕਾਂ ਦੇ ਨਾਲ। ਮੇਰੇ ਵੱਲੋਂ ਕਈ ਵਾਰ ਮੇਰੇ ਹਾਈ ਕੋਰਟ ਦੇ ਵਿੱਚ ਵੀ ਸੀਓਸੀਪੀ ਫਾਈਲ ਹੈ, ਲੋਕਪਾਲ ਦੇ ਵਿੱਚ ਮੇਰੀਆਂ ਕਈ ਕਈ ਕੇਸ ਫਾਈਲ ਕੀਤੇ ਗਏ ਨੇ, ਬਟ ਕੋਈ ਵੀ ਮੁੱਦਾ ਅੱਜ ਤੱਕ ਇਹਨਾਂ ਨੇ ਖਤਮ ਨਹੀਂ ਕੀਤਾ। ਕੋਈ ਬਿਲਡਿੰਗ ਨਹੀਂ ਡੈਮੋਲੀਸ਼ਨ ਕੀਤੀ, ਕੋਈ ਵੀ ਕੋਈ ਕੰਮ ਕਿਸੇ ਦਾ ਰੋਕਿਆ ਨਹੀਂ। ਜੇ ਸੀਲ ਕੀਤੀ ਹੈ, ਹਫਤਾ ਨਹੀਂ ਬੀਤਦਾ, ਦਸ ਦਿਨ ਨਹੀਂ ਬੀਤਦੇ, ਦਸਾਂ ਦਿਨਾਂ ਬਾਅਦ ਉਹ ਬੰਦੇ ਦਾ ਕੰਮ ਚੱਲਣਾ ਚਾਲੂ ਹੋ ਜਾਂਦਾ ਔਰ ਉਹ ਬੰਦਾ ਧੜੱਲੇ ਨਾਲ ਧੜੱਲੇ ਨਾਲ ਆਪਣੇ ਇਲਾਕੇ ਦੇ ਵਿੱਚ ਕਹਿੰਦਾ ਚਾਲੂ ਕਰਦਾ ਕਿ ਮੇਰੀ ਅਫਸਰਾਂ ਨਾਲ ਸੈਟਿੰਗ ਹੋ ਗਈ ਹੈ, ਠੀਕ ਹੈ ਜੀ, ਹੁਣ ਮੇਰਾ ਕੰਮ ਕੋਈ ਨਹੀਂ ਰੋਕ ਸਕਦਾ। ਮੈਂ ਬੇਨਤੀ ਇਹ ਕਰਨਾ ਚਾਹੁੰਦਾ ਕਿ ਕਈ ਹੋਟਲ, ਜਿਹਦਾ ਆਪਾਂ ਅੰਦਰੂਨ ਸ਼ਹਿਰ ਹੀ ਆ ਜਾਈਏ, ਹੋਟਲ ਰੈਸਕਿਊ ਹੈ, ਪਾਰਕ ਇਨ ਹੈ, ਵੁੱਡਸ ਹੈ, ਗੋਲਡਨ ਸ਼ਿਵਾ ਹੈ, ਆਰ ਕੇ ਹਾਈਟ ਹੈ, ਲਾਈਨ ਵੁੱਡ ਹੈ ਬੱਕਰਵਾਨਾ ਬਾਜ਼ਾਰ 'ਚ, ਰਾਇਲ ਵਿਊ ਹੈ ਬੱਕਰਵਾਨਾ ਬਾਜ਼ਾਰ 'ਚ, ਨਾਰਥ ਵਿਲਾ ਮਾਨਾ ਸਿੰਘ ਰੋਡ ਤੇ, ਰਾਧਾ ਰੈਜ਼ੀਡੈਂਸੀ ਹੈ ਕਟਰਾ ਆਹਲੂਵਾਲੀਆ 'ਚ, ਮੰਨਤ ਰੈਜ਼ੀਡੈਂਸੀ ਤਰਨਤਾਰਨ ਰੋਡ ਤੇ, ਪ੍ਰਾਈਮ ਰੋਜ਼ ਹੋਟਲ, ਤੇਜਸ ਹੋਟਲ, ਐਚ ਐਸ ਲੱਕੜ ਮੰਡੀ ਹੈ, ਹੋਟਲ ਜੀ ਐਸ ਗ੍ਰੈਂਡ ਹੈ, ਹੋਟਲ ਗ੍ਰੈਂਡ ਕਿੰਗ ਹੈ, ਹੋਟਲ ਗੋਲਡਵੁੱਡ ਹੈ, ਹੋਟਲ ਸਿਟੀ ਰੈਜ਼ੀਡੈਂਸੀ ਹੈ, ਨੈਕਸਟ ਲੈਵਲ ਆਲੂ ਮੰਡੀ, ਗ੍ਰੈਂਡ ਸਵੈਨ ਹੈ ਹੋਟਲ, ਹੋਰ ਵੀ ਕਈ ਕੰਸਟਰਕਸ਼ਨਸ ਜਿਹੜੀਆਂ ਮੌਕੇ ਦੇ ਉੱਤੇ ਮੌਜੂਦਾ ਚੱਲ ਰਹੀਆਂ ਨੇ, ਜਿਹੜੇ ਕਿ ਅਫਸਰਸ਼ਾਹੀ ਇਹਦੇ ਤੇ ਕੋਈ ਰੋਕ ਨਹੀਂ ਲਾਉਂਦੀ। ਫਿਰ ਜਦੋਂ ਜਦੋਂ ਅਸੀਂ ਕੋਈ ਹਾਈ ਕੋਰਟ ਦਾ ਮੈਟਰ ਲੈ ਜਾਂਦੇ ਆ ਜਾਂ ਲੋਕਪਾਲ ਦਾ ਮੈਟਰ ਲੈ ਜਾਂਦੇ ਆ, ਉਹਦੇ ਵਿੱਚ ਸਿਸਟਮ ਕੀ ਇੱਕ ਨਾਰਮਲੀ ਕਰ ਦਿੰਦੇ ਜੀ, ਅਸੀਂ ਕਮਿਸ਼ਨਰ ਪੁਲਿਸ ਨੂੰ ਇੱਕ ਚਿੱਠੀ ਜਾਰੀ ਕੀਤੀ ਸੀ ਜੀ ਕਿ ਸਾਨੂੰ ਫੋਰਸ ਦਿੱਤੀ ਜਾਵੇ, ਸਾਡੇ ਕੋਲ ਫੋਰਸ ਨਹੀਂ ਹੈਗੀ, ਸਾਡੇ ਕੋਲ ਸਮਾਨ ਨਹੀਂ ਹੈਗਾ, ਕੋਈ ਜੇਸੀਬੀ ਨਹੀਂ ਹੈਗੀ। ਦੱਸੋ ਯਾਰ, ਇੱਕ ਬੰਦੇ ਨੂੰ ਪਾਗਲ ਬਣਾਉਣਾ ਕਿੰਨੀ ਕੁ ਹੱਦ ਤੱਕ ਬਣਾ ਲੋਗੇ? ਠੀਕ ਹੈ, ਉਹ ਹਫਤਾ, ਦਸ ਦਿਨ, ਮਹੀਨਾ, ਦੋ ਮਹੀਨੇ ਇੱਕ ਏਟੀਪੀ ਰਹਿੰਦਾ। ਏਟੀਪੀ ਜਦੋਂ ਜਾਂ ਬਿਲਡਿੰਗ ਇੰਸਪੈਕਟਰ ਰਹਿੰਦਾ, ਉਹ ਦੇਖਦਾ ਜਦੋਂ ਅੱਜ ਮੇਰੇ ਹੁਣ ਚਾਰ ਲੈਂਟਰ ਪੈ ਗਏ ਨੇ, ਉਹਨੂੰ ਚੁੱਕ ਕੇ ਦੂਸਰੇ ਇਲਾਕੇ ਜ਼ੋਨ 'ਚ ਲਾ ਦਿੰਦੇ ਨੇ। ਠੀਕ ਹੈ ਜੀ, ਹੁਣ ਉਹ ਪਹਿਲੇ ਵਾਲੇ ਦਾ ਕੰਮ ਖਤਮ ਹੋ ਗਿਆ, ਹੁਣ ਦੂਜੇ ਵਾਲੇ ਦਾ ਕੰਮ ਸ਼ੁਰੂ ਹੋ ਗਿਆ ਜੀ। ਉਹ ਪਹਿਲੇ ਦੂਜੇ ਵਾਲਾ ਜਿਹੜਾ ਆਉਂਦਾ, ਉਹ ਕਹਿੰਦਾ, ਭਾਜੀ ਮੈਨੂੰ ਤਾਂ ਇਹਦੇ ਬਾਰੇ ਪਤਾ ਹੀ ਨਹੀਂ, ਮੈਂ ਤਾਂ ਹਾਲੇ ਚਾਰਜ ਲਿੱਤਾ ਵਾ ਹੈ, ਮੈਂ ਦੇਖਦਾ ਜੀ। ਉਹ ਬੰਦਾ ਵੀ ਸੋਚਦਾ, ਯਾਰ ਮੈਂ ਜਿਹੜੀਆਂ ਨੇ ਨਾ ਇਹ ਜਾਂ ਤੇ ਮੈਂ ਪਾਗਲ ਹੋ ਜਾਣਾ ਤੇ ਜਾਂ ਇਹਨਾਂ ਨੇ ਸਾਰਾ ਸਿਸਟਮ ਮੈਨੂੰ ਜਾਣ ਬੁੱਝ ਕੇ ਇਦਾਂ ਕਰ ਦੇਣਾ। ਅੰਮ੍ਰਿਤਸਰ ਕਾਰਪੋਰੇਸ਼ਨ ਜਿਹੜੀ ਹੈ ਨਾ, ਲੋਕੀ ਹੱਸਦੇ ਨੇ ਕਿ ਇਹ ਕਾਰਪੋਰੇਸ਼ਨ ਨਹੀਂ, ਇਹ ਕਰ ਪਰੇਸ਼ਾਨ ਹੈ, ਬੰਦੇ ਨੂੰ ਪਰੇਸ਼ਾਨ ਕਰ ਦਿੰਦੀ ਹੈ। ਬੰਦੇ ਦਾ ਇਸ ਟਾਈਮ ਮੈਂਟਲੀ ਲੈਵਲ ਇੰਨਾ ਕੁ ਬੰਦੇ ਨੂੰ ਜੇ ਕੋਈ ਵੀ ਹੱਲ ਨਹੀਂ ਨਾ ਕੱਢਣਗੇ ਤੇ ਇਹ ਧਮਕੀਆਂ ਲਵਾਉਣੀਆਂ ਚਾਲੂ ਕਰ ਦਿੰਦੇ ਨੇ। ਜਿਹੜੇ ਭੂ ਮਾਫੀਆ ਲੋਕ ਨੇ, ਉਹਨਾਂ ਦੇ ਕਈ ਗੈਂਗਸਟਰ ਵੀ ਵਾਕਫ ਨੇ, ਉਹਨਾਂ ਦੇ ਕੋਈ ਰਾਜਨੀਤਿਕ ਬੰਦੇ ਵੀ ਵਾਕਫ ਨੇ, ਉਹਨਾਂ ਦੇ ਕਈ ਹੋਰ ਵੀ ਲੋਕ ਵਾਕਫ ਨੇ, ਜਿਹੜੇ ਕਿ ਫੋਨ ਕਰਕੇ ਧਮਕੀਆਂ ਦਿੰਦੇ ਨੇ ਕਿ ਅਸੀਂ ਤੇਰਾ ਨੁਕਸਾਨ ਕਰਾਂਗੇ, ਅਸੀਂ ਤੇਰੇ ਖਿਲਾਫ ਝੂਠਾ ਪਰਚਾ ਦਰਜ ਕਰਾਵਾਂਗੇ। ਮੈਂ ਰਾਹੁਲ ਜੀ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵਾਂ ਕਿ ਦੇਖੋ, ਅੱਜ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਵਿੱਚ ਕਈ ਵਾਰੀ ਇਹਨਾਂ ਨੂੰ ਦੋ ਦੋ ਤਿੰਨ ਤਿੰਨ ਮਹੀਨੇ ਤਨਖਾਹਾਂ ਨਹੀਂ ਮਿਲਦੀਆਂ। ਕਈ ਵਾਰੀ ਅੰਮ੍ਰਿਤਸਰ ਸਮਾਰਟ ਸਿਟੀ ਦਾ ਐਡਾ ਵਧੀਆ ਕਿ ਗੁਰੂ ਰਾਮਦਾਸ ਮਹਾਰਾਜ ਦੇ ਅਹ, ਦਰ ਕਰਕੇ ਸਮਾਰਟ ਸਿਟੀ ਦਾ ਅਹੁਦਾ ਦਿੱਤਾ ਗਿਆ, ਬਟ ਸੜਕਾਂ ਦਾ ਹਾਲ ਵੇਖ ਲਓ, ਸੀਵਰੇਜ ਦਾ ਹਾਲ ਵੇਖ ਲਓ, ਜਗ੍ਹਾ ਜਗ੍ਹਾ ਛੱਪੜ ਲੱਗੇ ਦੇ ਨੇ, ਜਗ੍ਹਾ ਜਗ੍ਹਾ ਕੂੜਾ ਪਿਆ। ਸਰਕਾਰ ਦੇ ਖਾਤੇ 'ਚ ਪੈਸਾ ਆਏਗਾ ਤਾਂ ਫੇਰ ਹੀ ਫੇਰ ਹੀ ਇਹਨਾਂ ਲੋਕਾਂ ਨੂੰ ਤਨਖਾਹਾਂ ਦਿੱਤੀਆਂ ਜਾਣਗੀਆਂ, ਕੋਈ ਸਮਾਰਟ ਸਿਟੀ ਦਾ ਕੋਈ ਡਿਵੈਲਪਮੈਂਟ ਦੇ ਕੰਮ ਹੋਣਗੇ, ਕੋਈ ਪਾਰਕ ਵਧੀਆ ਬਣਨਗੇ, ਕੋਈ ਆਉਣ ਜਾਣ ਵਾਸਤੇ ਸੜਕਾਂ, ਰੇਲਿੰਗ, ਲੋਕਾਂ ਦੇ ਚੱਲਣ ਵਾਸਤੇ ਫੁੱਟਪਾਥ ਵਧੀਆ ਬਣਨਗੇ, ਕੋਈ ਸੀਵਰੇਜ ਸਿਸਟਮ ਵਧੀਆ ਹੋਏਗਾ। ਬਟ ਜਦੋਂ ਇਹ ਸਰਕਾਰ ਦੇ ਖਜ਼ਾਨੇ 'ਚ ਪੈਸੇ ਜਾਣੇ ਨਹੀਂ, ਜਾਣੇ ਅਫਸਰਾਂ ਦੀ ਜੇਬਾਂ 'ਚ, ਅਫਸਰਾਂ ਦੀ ਜੇਬਾਂ 'ਚ। ਜਿਹੜੇ ਜਿਹੜੇ ਮਾਫੀਆ ਲੋਕਾਂ ਨੇ ਇਹ ਹੋਟਲ ਬਣਾ ਲਏ ਨੇ, ਉਹਨਾਂ ਨੇ ਅੱਜ ਜੇ ਕਰੋੜ ਰੁਪਈਆ ਜਾਂ ਦੋ ਕਰੋੜ ਜਾਂ ਚਾਰ ਕਰੋੜ ਰੁਪਈਆ ਲਾ ਕੇ ਰੇ ਹੋਟਲ ਬਣਾ ਲਿਆ, ਉਹਦਾ ਰੇਟ ਉਹਨਾਂ ਅੱਠ ਕਰੋੜ ਰੁਪਈਆ ਰੱਖ ਦਿੱਤਾ ਵੇਚਣ ਦਾ। ਠੀਕ ਹੈ, ਅੱਠ ਦਾ ਨਹੀਂ ਵਿਕੂਗਾ, ਸੱਤ ਦਾ ਵਿਕ ਜੂਗਾ, ਸੱਤ ਦਾ ਛੇ ਦਾ ਵਿਕ ਜੂਗਾ। ਠੀਕ ਹੈ ਜੀ, ਇਹ ਬਹੁਤ ਵੱਡਾ ਸਕੈਂਡਲ ਚੱਲ ਰਿਹਾ, ਬਹੁਤ ਵੱਡਾ। ਮੈਂ ਪੁਰਾਣੇ ਕਈ ਅਫਸਰ ਇਹੋ ਜਿਹੇ, ਤੁਹਾਨੂੰ ਮੈਂ ਕੀ ਉਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦਾ, ਕਈ ਅਫਸਰ ਇਹੋ ਜਿਹੇ ਸੀ ਵਿੱਚ ਜਿਨ੍ਹਾਂ ਦੀਆਂ ਹੋਟਲ ਬਣਾਉਣ ਦੇ ਵਿੱਚ ਵੀਹ ਵੀਹ ਪੈਸੇ ਪੱਤੀ ਸੀ ਕਿ ਕੋਈ ਵੀ ਸ਼ਿਕਾਇਤੀ ਨਹੀਂ ਅਸੀਂ ਖੜਿਆ ਹੋਣ ਦੇਵਾਂਗੇ, ਕੋਈ ਵੀ ਡਿਪਾਰਟਮੈਂਟ ਦਾ ਕੰਮ ਨਹੀਂ ਤੈਨੂੰ ਹੋ- ਹੋਣ ਦੇਵਾਂਗੇ, ਸਿਰਫ ਸਾਡੀ ਵੀਹ ਪੈਸੇ ਪੱਤੀ ਹੈ ਇਹਦੇ ਵਿੱਚ। ਇਹੋ ਜਿਹੇ ਵੀ ਅਫਸਰ ਰਹਿ ਕੇ ਰਿਟਾਇਰ ਹੋ ਚੁੱਕੇ ਹੋਏ ਨੇ।